ਸ਼ਲੋਕ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਜੀਅ ਕੇ ਬੰਧਨਾ ਵਿੱਚ ਹਉਮੈ ਕਰਮ ਕਮਾਹੇ। ਬਿਨ ਸਤਿਗੁਰ ਸੇਵੇ ਠੌਰ ਨਾ ਪਾਵਈ, ਮਰ ਜੰਮੈ ਆਵਹਿ ਜਾਹਿ।
ਜੇ ਸਤਿਗੁਰ ਦੀ ਸੇਵਾ ਨਹੀਂ ਕਰਦਾ, ਆਪਣੇ ਭਾਣੇ ਚੱਲਦਾ, ਇਹ ਜੀ ਜਿਹੜਾ ਬੰਧਨਾਂ 'ਚ ਪੈ ਜਾਂਦਾ ਪਿਆ ਰਹਿੰਦਾ, ਹੋਰ ਬੰਧਨਾਂ 'ਚ ਪੈ ਜਾਂਦਾ। ਜੀ ਕੇ ਬੰਧਨ ਟੁੱਟਦੇ ਨਹੀਂ, ਸਗੋਂ ਪੱਕੇ ਹੋ ਜਾਂਦੇ ਨੇ ਜੀ ਕੇ ਬੰਧਨ। ਵਿੱਚ ਹਉਮੈ ਕਰਮ ਕਮਾਏ, ਹਉਮੈ 'ਚ ਕਰਮ ਕਰਦਾ ਰਹਿੰਦਾ, ਮੈਂ ਮੈਂ ਕਰਦਾ ਰਹਿੰਦਾ। ਬਿਨ ਸਤਿਗੁਰ ਸੇਵ ਠੌਰ ਨਾ ਪਾਵਈ, ਬਿਨ ਸਤਿਗੁਰ ਸੇਵੇ ਕਿਤੇ ਟਿਕਾਣਾ ਨਹੀਂ ਮਿਲਦਾ, ਕਿਤੇ ਟਿਕਣਾ ਨਹੀਂ ਮਿਲਦਾ, ਭਟਕਦਾ ਰਹਿੰਦਾ। ਪਰ ਜੰਮੈ ਆਵਾ ਜਾਈ, ਜੰਮਦਾ ਮਰਦਾ ਰਹਿੰਦਾ, ਆਉਣਾ ਜਾਣਾ ਬਣਿਆ ਰਹਿੰਦਾ।
ਠੀਕ ਹੈ ਜੀ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨਾ ਵਸੈ ਮਨ ਮਾਹੇ। Nanak ਬਿਨ ਸਤਿਗੁਰ ਸੇਵੇ ਜਮਪੁਰ ਬੱਧੇ ਮਾਰੀਅਨ, ਮੂੰਹ ਕਾਲੇ ਉੱਠ ਜਾਹੇ।
ਆ ਜਿਹੜਾ ਫਿੱਕਾ ਬੋਲਦੇ ਨੇ ਸੰਤ, ਬਿਨ ਸਤਿਗੁਰ ਸੇਵੇ
ਫਿੱਕਾ ਬੋਲਣਾ।
ਫਿੱਕਾ ਬੋਲਣਾ, ਫਿੱਕਾ ਬੋਲਣਾ ਹੁੰਦਾ ਜਿਹਦੇ ਵਿੱਚ ਤੱਤ ਦੀ ਗੱਲ ਨਾ ਹੋਵੇ, ਜਿਹਦੇ ਵਿੱਚ ਸੱਚ ਦੀ ਗੱਲ ਨਾ ਹੋਵੇ, ਜਿਹਦੇ ਵਿੱਚ Gurmat ਦੀ ਵਿਆਖਿਆ ਨਾ ਹੋਵੇ, ਫਿੱਕਾ ਬੋਲਣਾ ਹੁੰਦਾ।
ਅੱਛਾ ਜੀ, ਠੀਕ ਹੈ।
Nanak ਫਿੱਕੇ ਬੋਲੀਏ ਤਨ ਮਨ ਫਿੱਕਾ ਹੋਵੇ।
ਤੇ ਉਹ ਜਿਹੜੀ ਕੱਚੀ ਬਾਣੀ ਪੜ੍ਹਦੇ ਆ ਉਹ ਫਿੱਕਾ ਬੋਲਣਾ ਹੈ ਜੀ।
ਉਹ ਜਿਹੜੇ ਕੱਚੀ ਬਾਣੀ ਕਿਉਂ ਪੜ੍ਹਦੇ ਜੇ ਸਤਿਗੁਰ ਸੇਵ ਲੈਂਦੇ? ਇਹ ਕੱਚੀ ਤਾਂ ਹੀ ਪੜ੍ਹਦੇ ਨੇ, ਇਹਨਾਂ ਨੂੰ ਪੱਕੀ ਦਾ ਗਿਆਨ ਨਹੀਂ ਹੈ, ਸਤਿਗੁਰ ਨਹੀਂ ਸੇਵਿਆ, ਵਿਚਾਰੀ ਨਹੀਂ ਬਾਣੀ। Nanak ਬਿਨ ਸਤਿਗੁਰ ਸੇਵੈ ਜੰਪੁਰ ਬੱਧੇ ਮਾਰੀਆਂ ਨੂੰ, ਪਰ ਜੰਪੁਰ ਬੱਧੇ ਮਾਰੀਆਂ ਜਿਹੇ ਜੇ ਲੋਕ ਨੇ ਉਹ ਜਿਹਾ ਇਹਨਾਂ ਦਾ ਹਾਲ ਹੁਣ। ਇਹ ਕੱਲੇ ਚੋਲੇ ਬਦਲੇ ਤੇ ਗੱਲ ਨਹੀਂ ਬਣਨੀ, ਕੱਲਾ ਭੇਖ ਬਦਲੇ ਤੇ ਗੱਲ ਨਹੀਂ ਬਣਨੀ, ਇਹ ਮਨ ਬਦਲੇ ਤੇ ਗੱਲ ਬਣਨੀ ਹੈ। ਉਹ ਭੇਖ ਨਾ ਵੀ ਬਦਲੋ, ਮਨ ਬਦਲ ਲੋ। ਗੱਲ ਤਾਂ ਮਨ ਦੇ ਬਦਲਦੀ, ਮਨ ਉੱਤੇ Gurbani ਦਾ ਅਸਰ ਹੋਵੇ, ਨਾ ਕੋਈ ਬੈਰੀ ਨਾ ਹੀ ਬੇਗਾਨਾ ਹੋਵੇ, ਫਿਰ ਗੱਲ ਬਣਨੀ ਹੈ। ਮਾਇਆ ਦੀ ਭੁੱਖ ਨੇੜੇ ਤੇੜੇ ਬਣਾ ਰਹੇ, ਧਰਮ ਨੂੰ ਧੰਦਾ ਨਾ ਬਣਾਇਆ ਜਾਵੇ ਤਾਂ ਗੱਲ ਬਣਨੀ ਹੈ।
ਠੀਕ ਹੈ ਜੀ। ਮੂੰਹ ਕਾਲੇ ਉੱਠ ਜਾਏ।
ਉਹ ਕਾਲੇ ਉੱਠ ਜਾਏ, ਕਾਲੇ ਮੂੰਹ ਹੀ ਲੈ ਕੇ ਉੱਠ ਜਾਂਦੇ ਨੇ। ਕਾਲੇ ਮੂੰਹ ਦਾ ਮਤਲਬ ਮਨ ਕਾਲਾ ਲੈ ਕੇ ਚਲੇ ਜਾਂਦੇ ਨੇ। ਕਾਲਾ ਮਨ ਆਇਆ ਸੀ, ਹੋਰ ਕਾਲਾ ਕਰਕੇ ਚਲੇ ਗਏ।
ਠੀਕ ਹੈ ਜੀ। ਮਹੱਲਾ ਪਹਿਲਾ। ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵੀਸਰੈ, Nanak ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤ ਰਹੈ।
ਜਿਹੜੀ ਰੀਤੀ ਹੈ ਜਿਹਦੇ ਨਾਲ ਸਾਹਿਬ ਵਿਸਰਦਾ ਪਿਆਰਾ, ਉਹਨੂੰ ਸਾੜ ਦਿਓ ਅੱਗ ਦੇ ਵਿੱਚ।
ਉਹ ਧੂਣੇ ਲਾਉਣੇ ਉਸ ਪ੍ਰੀਤ ਨੂੰ, ਰੀਤ ਨੂੰ ਸਾੜਦੇ ਹੋ, ਜਿਹੜੀ ਰੀਤ ਤੁਹਾਨੂੰ ਉਲਟੇ ਪਾਸੇ ਲੈ ਸਾਹਿਬ ਨਾਲੋਂ ਪ੍ਰੀਤ ਤੋੜ ਕੇ ਸੰਸਾਰ ਨਾਲ ਪ੍ਰੀਤ ਜੋੜਦੀ ਹੈ, ਉਹ ਰੀਤ ਸਾੜਦੇ ਹੋ। ਪਾਥੀਆਂ ਨਾ ਸਾੜੋ, ਹੋਰ ਦੀ ਲੱਕੜੀ ਜਾਂਦੇ ਲੱਕੜੀ ਦੇ ਅੱਗੇ ਸ਼ਾਰਟੇਜ ਹੈ, ਐਸੀ ਰੀਤ ਨੂੰ ਕਿਉਂ ਨਹੀਂ ਸਾੜਦੇ? ਉਹ ਰੀਤ ਸਾੜਦੇ ਹੋ।
ਠੀਕ ਹੈ ਜੀ। ਪਿਆਰਾ ਦਾ ਭਾਵ ਮੂਲ ਹੋ ਗਿਆ ਹੈ ਜੀ।
ਆਪਣਾ ਮੂਲ ਗਿਆ ਜਿਹਦੇ ਨਾਲ ਪਿਆਰ ਹੀ ਵਿਸਰ ਗਿਆ ਦੁਨੀਆ ਦਾ, ਸਾਰੇ ਪਿਆਰ ਹੀ ਵਿਸਰ ਗਿਆ, ਨਾ ਕੋਈ ਵੈਰੀ ਨਾ ਹੀ ਬੇਗਾਨਾ ਹੀ ਵਿਸਰ ਗਿਆ। ਐਸੀ ਰੀਤ ਨੂੰ ਕਿਉਂ ਨਹੀਂ ਸਾੜ ਦਿੰਦੇ?
ਠੀਕ ਹੈ ਜੀ। Nanak ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪੱਤ ਰਹੈ।
Nanak ਸਾਈ ਭਲੀ ਪ੍ਰੀਤ, ਐਸੀ ਪ੍ਰੀਤ ਭਲੀ ਹੈ, ਚੰਗੀ ਹੈ, ਜਿਤ ਸਾਹਿਬ ਸੇਤੀ ਪਤ ਰਹੇ, ਜਿਹਦੇ ਨਾਲ ਹੋਵੇ ਸਾਹਿਬ ਦੇ ਨਾਲ ਪ੍ਰੀਤ ਬਣੀ ਪਤ ਰਹੇ। ਸਾਹਿਬ ਨਾਲ ਪਤ ਕਦ ਰਹੂਗੀ? ਜਦ ਆਮ ਨਹੀਂ ਚੰਗੇ ਬੁਰਾ ਨਹੀਂ ਕੋਈ, ਸਰਬੱਤ ਦਾ ਭਲਾ, ਏਕ ਪਿਤਾ ਏਕ ਕੇ ਹਮ ਬਾਰਕ, ਫੇਰ ਰਹੂਗੀ ਪਤ ਸਾਹਿਬ ਨੂੰ, ਫੇਰ ਸਾਹਿਬ ਨੇੜੇ ਬਿਠਾਲੂਗਾ। ਸਾਹਿਬ ਦੇ ਸੁਭਾਅ ਦੀ ਗੱਲ ਕਰੋ ਨਾ, ਜਾਏਗਾ ਸਾਹਿਬ ਚਾਹੁੰਦਾ ਉਹੋ ਜਿਹੀ ਗੱਲ ਕਰੋ।
ਠੀਕ ਹੈ ਜੀ।
ਜੋ ਚਾਹੁੰਦਾ ਸਾਹਿਬ ਉਹ ਤਾਂ ਤੁਸੀਂ ਗੱਲ ਨਹੀਂ ਕਰਦੇ, ਗੱਲ ਤਾਂ ਉਹ ਉਲਟ ਕਰਦੇ ਹੋ। ਉਹ ਤੁਹਾਨੂੰ ਨੇੜੇ ਕਿਵੇਂ ਕਰਨ ਦੇ ਦੂ? ਪਤ ਤਾਂ ਹੀ ਰਹੂਗੀ ਜੋ ਸਾਹਿਬ ਚਾਹੁੰਦਾ ਉਹ ਕੰਮ ਕਰੋ, ਜੋ ਸਾਹਿਬ ਚਾਹੁੰਦਾ ਉਹ ਬੋਲੀ ਬੋਲੋ।
ਠੀਕ ਹੈ ਜੀ। ਪੌੜੀ। ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ, ਹਰ ਇੱਕੋ ਦਾਤਾ ਮੰਗੀਐ, ਮਨ ਚਿੰਦਿਆ ਪਾਈਐ।
ਹਰ ਇੱਕੋ ਦਾਤਾ, ਹੁਣ ਇੱਥੇ ਤਾਂ ਦਾਤਾ ਪਤਾ ਨਹੀਂ ਤੁਸੀਂ ਕਿੰਨੇ ਪ੍ਰਚਾਰੇ ਹੋਏ ਨੇ। ਹਰ ਇੱਕ ਸੰਤ ਆਪ ਦਾਤਾ ਬਣਿਆ, ਦਾਤਾਂ ਮਿਲਦੀਆਂ ਨੇ, ਕੋਈ ਕਹਿੰਦਾ ਇੱਥੋਂ ਮਿਲਦੀਆਂ ਨੇ, ਕੋਈ ਕਹਿੰਦਾ ਇੱਥੋਂ ਮਿਲਦੀਆਂ ਨੇ, ਕੋਈ ਕਹਿੰਦਾ ਦੁਕਾਨਦਾਰੀਆਂ ਬਣਾਈਆਂ ਹੋਈਆਂ ਨੇ। ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ, ਉਸੇ ਵਿੱਚ ਧਿਆਨ ਰੱਖੀਏ ਇੱਕ ਦਾਤਾ, ਉੱਥੋਂ ਹੀ ਮਿਲਣਾ ਨਾਮ, ਜਿੱਥੋਂ ਨਾਮ ਮਿਲਣਾ ਉਹ ਟਾਰਗੇਟ ਉੱਥੇ ਬਣਾ ਕੇ ਰੱਖੋ, ਉੱਥੇ ਧਿਆਨ ਰੱਖੋ ਜੋੜ ਕੇ ਜਿੱਥੇ ਨਾਮ ਮਿਲਣਾ। ਹਰ ਇੱਕੋ ਹੀ ਦਾਤਾ ਸੇਵੀਐ, ਹਰ ਇੱਕ ਹੈ,
ਹਰ ਇੱਕੋ ਦਾਤਾ ਮੰਗੀਐ, ਮਨ ਚਿੰਦਿਆ ਪਾਈਐ।
ਹਰ ਇੱਕੋ ਦਾਤਾ ਮੰਗੀਐ, ਇੱਕੋ ਹੀ ਦਾਤਾ ਹੈ, ਦਾਦਾ ਦਾਤਾ ਇੱਕ ਹੈ, ਸਭ ਕੋ ਦੇਵਨਹਾਰ, ਉਹ ਇੱਕੋ ਦਾਤਾ, ਉਹ ਤੋਂ ਹੀ ਮੰਗੋ, ਉਹ ਪਰ ਬਿਨਾਂ ਮੰਗੇ ਸਭ ਕੁਝ ਜਾਣਦਾ, ਉਹ ਤੋਂ ਹੀ ਮੰਗਿਓ। ਭਾਵੇਂ ਜਾਣਦਾ ਸਭ ਕੁਝ, ਬਿਨਾਂ ਬੋਲੇ ਸਭ ਕੁਝ, ਪਰ ਮੰਗੇ ਉਹ ਤੋਂ, ਹੋਰ ਤੋਂ ਨਾ ਮੰਗ ਲਿਓ ਕਿਤੋਂ ਜਾ, ਸਿਫਾਰਸ਼ ਨਾ ਕਰਾ ਲਿਓ, ਵਿਘਨ ਪੈ ਜਾਊਗਾ।
ਮਨ ਚਿੰਦਿਆ ਪਾਈਐ।
ਬਸ ਜਿਹਨੇ ਵੀ ਮਨ ਦੀਆਂ ਇੱਛਾ ਸਾਰੀਆਂ ਪੂਰੀਆਂ ਹੋਈਆਂ ਨੇ, ਉੱਥੋਂ ਹੀ ਹੋਈਆਂ ਨੇ, ਉਹਦੇ ਕੋਲੋਂ ਹੀ ਮੰਗੋ। ਮਨ ਚਿੰਦਿਆ ਪਾਈਐ,
ਠੀਕ ਹੈ ਜੀ।
ਜੋ ਮਨ ਚਿੱਤ ਪਿਆ ਹੋਇਆ ਉਹ ਪ੍ਰਾਪਤ ਹੋ ਜਾਊਗਾ।
ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ।
ਤੇ ਦੂਜੇ ਪਾਸੋਂ ਮੰਗੋਗੇ ਬੇਸ਼ਰਮੀ ਦੀ ਮੌਤ ਮਰੋਗੇ, ਮਿਲਣਾ ਕੁਛ ਨਹੀਂ, ਬੇਸ਼ਰਮਾਂ ਵਾਲੀ ਮੌਤ ਮਰਨਾ ਪਊਗਾ।
ਠੀਕ ਹੈ ਜੀ। ਜਿਨ ਸੇਵਿਆ ਤਿਨ ਫਲ ਪਾਇਆ, ਤਿਸ ਜਨ ਕੀ ਸਭ ਭੁੱਖ ਗਵਾਈਐ। Nanak ਤਿਨ ਵਿਟੋਂ ਵਾਰਿਆ, ਜਿਨ ਆਂਦਿਨ ਹਿਰਦੈ ਹਰ ਨਾਮ ਧਿਆਈ।
ਦੇਖੋ ਉਹ ਜਿਹੜਾ ਇੱਕ ਦਾਤਾ ਹੈ ਉਹਦੀ ਸੁਣ ਲਓ ਗੱਲ, ਐਵੇਂ ਨਹੀਂ ਅਸੀਂ ਕਹਿਤੀ ਇਹ ਗੱਲ ਤੋਂ। ਜਿਹਨੇ ਉਹਨੂੰ ਸੇਵਿਆ ਤਿਨ ਫਲ ਵੀ ਪਾਇਆ ਹੈ। ਐਸਾ ਕੋਈ ਰਿਕਾਰਡ ਦੱਸੋ ਕਿ ਸੇਵਿਆ ਹੋਵੇ ਉਹ ਦਾਤਾ ਜਿਹੜਾ ਇੱਕ ਹੈ, ਉਹ ਮਿਲਿਆ ਕੁਛ ਨਾ ਹੋਵੇ, ਕੋਈ ਰਿਕਾਰਡ ਨਹੀਂ। ਜਦ ਕੋਈ ਰਿਕਾਰਡ ਹੈ ਨਹੀਂ, ਭਰੋਸਾ ਕਿਉਂ ਨਹੀਂ? ਜਿਹਨੇ ਉਹਨੂੰ ਸੇਵਿਆ ਉਹਨੂੰ ਮਿਲਿਆ। ਇਸ ਕਰਕੇ ਤੁਸੀਂ ਉੱਥੇ ਸੇਵੋ, ਉਹ ਤੋਂ ਮੰਗੋ, ਮਿਲੂਗਾ ਜ਼ਰੂਰ, ਕੋਈ ਵਜ੍ਹਾ ਨਹੀਂ ਨਾ ਮਿਲੇ।
ਠੀਕ ਹੈ।
ਤਿਸ ਜਨ ਕੀ ਸਭ ਭੁੱਖ ਗਵਾਈ ਹੈ,
ਇਹ ਫੇਰ ਇਹਦੇ ਅਰਥ ਸਹੀ ਬਣ ਗਏ ਜੇ, ਤਿਸ ਜਨ ਕੀ ਸਭ ਭੁੱਖ ਗਵਾਈ ਐ।
ਉਹ ਜਨ ਦੀ ਸਾਰੀ ਭੁੱਖ ਗਵਾਤੀ ਉਹਨੇ, ਕੋਈ ਭੁੱਖ ਛੱਡੀ ਹੋਈ ਨਹੀਂ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰ, ਸਾਰੀਆਂ ਇੱਛਾ ਪੂਰੀਆਂ ਹੋ ਗਈਆਂ, ਕੋਈ ਇੱਛਾ ਰਹੀ ਹੋਈ ਨਹੀਂ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ, ਇਹ ਤਾਂ ਜਿਹਨੇ ਪਾਇਆ ਉਹ ਕਹਿ ਰਿਹਾ, ਇਹਨੂੰ ਪ੍ਰਾਪਤ ਹੋਇਆ, ਇਹ ਤਾਂ ਉਹ ਗਵਾਹੀ ਦੇ ਰਿਹਾ।
ਹਾਂਜੀ, ਫਸਟ ਪਰਸਨ ਚ ਕਹਿ ਰਹੇ ਹੈ ਵੀ ਮੈਨੂੰ ਇਹ ਪ੍ਰਾਪਤ ਹੋ ਗਿਆ,
ਹਾਂਜੀ ਹਾਂਜੀ,
ਕੋਈ ਸੁਣੀ ਸੁਣਾਈ ਗੱਲ ਨਹੀਂ ਹੈ, ਆਪਣਾ ਤਜਰਬਾ ਹੈ ਨਾ ਜੀ।
ਹੱਡ ਬੀਤੀ ਪੂਰੀ।
ਠੀਕ ਹੈ ਜੀ। Nanak ਤਿਨ ਵਿਟੋਂ ਵਾਰਿਆ, ਜਿਨ ਆਂਦਿਨ ਹਿਰਦੈ ਹਰ ਨਾਮ ਧਿਆਈ ਐ।
Nanak ਕਹਿੰਦਾ ਜਿਨ੍ਹਾਂ ਨੇ ਦਿਨ ਰਾਤ ਹਿਰਦੇ ਚ ਐਸਾ ਧਿਆਨ ਧਾਰ ਕੇ ਰੱਖਿਆ, ਉਹਦੇ ਤੇ ਡੋਰੀ ਰੱਖੀ ਹੈ ਕਿ ਉਹ ਦਊਗਾ। Nanak ਕਹਿੰਦਾ ਮੈਂ ਉਹਨਾਂ ਤੇ ਕੁਰਬਾਨ, ਤਿਨ ਵਿੱਟੋਂ ਵਾਰੀਆਂ, ਮੈਂ ਉਹਨਾਂ ਤੋਂ ਕੁਰਬਾਨ ਜਾਣਾ ਜਿਨ੍ਹਾਂ ਨੇ ਇਹ ਗੱਲ ਸੁਣ ਕੇ Gurbani ਦੀ ਇਹ ਨਿਸ਼ਚਾ ਕਰਕੇ ਧਿਆਨ ਉੱਥੇ ਹੀ ਟਿਕਾ ਲਿਆ ਕਿ ਤੂੰ ਦੇਂਗਾ ਜ਼ਰੂਰ ਦੇਂਗਾ, ਜਾਂ ਦੇਂਗਾ ਜਾਂ ਤੇਰੀ ਰਜ਼ਾ ਹੋਊ ਜਾਂ ਤੇਰੀ। Nanak ਉਹਨਾਂ ਤੋਂ ਅਡੋਲ ਅਵਸਥਾ 'ਚ ਹੋ ਕੇ ਮੰਗਿਆ ਉਹਨਾਂ ਨੇ, ਉਹਨਾਂ ਦਾ ਮਨ ਡੋਲਿਆ ਹੀ ਨਹੀਂ। Nanak ਕਹਿੰਦਾ ਮੈਂ ਉਹਨਾਂ ਤੋਂ ਕੁਰਬਾਨ ਜਿਨ੍ਹਾਂ ਨੇ ਐਸਾ ਸਿਰੜ ਰੱਖੇ।
ਨਾਮ ਜਿਨ ਆਂਦਿਨ ਹਿਰਦੈ ਹਰ ਨਾਮ ਧਿਆਈ ਐ, ਜਿਨ੍ਹਾਂ ਨੇ ਇਸ ਤਰ੍ਹਾਂ ਦਾ ਨਾਮ ਧਿਆਇਆ ਹੈ।
ਹਾਂਜੀ, ਜਿਨ੍ਹਾਂ ਨੇ ਨਾਮ ਦੇ ਵਿੱਚ ਧਿਆਨ ਰੱਖਿਆ ਉਹਨਾਂ ਨੂੰ ਮਿਲਿਆ ਵੀ
ਠੀਕ ਹੈ ਜੀ, ਇੱਥੇ 10ਵੀਂ ਪੌੜੀ ਸਮਾਪਤੀ ਹੈ ਜੀ।
ਜੀ।